ਲੋ ਬਈ ਵੀਰੋ, ਤੇ ਭਗਵੰਤ ਮਾਨ ਸਾਹਿਬ ਅੱਜ ਰੈਲੀ ਨੂੰ ਸੰਬੋਧਿਤ ਕਰ ਰਹੇ ਸੀ ਤੇ ਉਹਨਾਂ 'ਚ ਬੋਲੇ ਸੁਖਬੀਰ ਬਾਦਲ ਹੋਰੀ ਬਾਰੇ ਤੇ ਇਹ ਕਹਿਣ ਲੱਗੇ ਕਿ ਬਈ ਇਹਨਾਂ ਨੂੰ ਰਿਟਾਇਰਮੈਂਟ ਦੇ ਦਿਓ, ਹੁਣ ਇਹਨਾਂ ਦੀ ਛੁੱਟੀ ਕਰ ਦਿਓ। ਤੇ ਕਹਿਣ ਦਾ ਭਾਵ ਇਹ ਹੈ ਕਿ ਉਹ ਇਹ ਚਾਹ ਰਹੇ ਕਿ ਬਈ ਅਕਾਲੀ ਦਲ ਹੁਣ ਪੂਰਾ ਖਤਮ ਹੋਵੇ ਤੇ ਉਹਦੀ ਕਹਾਣੀ ਹੀ ਨਿਪਟ ਜਾਵੇ। ਇਹ ਜਿਹੜੇ ਐਮਪੀ ਦੇ ਇਲੈਕਸ਼ਨ ਆ ਰਹੇ ਹੈ, ਉਹਨਾਂ 'ਚ ਉਹ ਸੀਟਾਂ ਨਾ ਜਿੱਤਣ। ਆਓ ਸਾਰੀ ਗੱਲ ਸੁਣੀਏ ਤੇ ਕੀ ਕਹਿਣਾ ਚਾਹ ਰਹੇ ਹੋ।
ਪੰਜਾਬੀ ਬੋਲੀ ਨਹੀਂ ਆਉਂਦੀ, ਰੋਜ਼ ਮੀਆਂ ਬੀਵੀ ਗਲਤ ਪੰਜਾਬੀ ਬੋਲਦੇ ਆ। ਉਹ ਪਤਾ ਨਹੀਂ ਕੀ ਕਹੀ ਜਾਂਦੀ ਹੁੰਦੀ ਆ ਹਰਸਿਮਰਤ ਕੌਰ, ਪਹਿਲੇ ਇਹ ਚੋਨਾ ਤੇ ਫਿਰ ਝੋਨਾ। ਮੈਂ ਕਿਹਾ ਝੋਨਾ ਕਹਿੰਦੀ ਏ ਜਾਂ ਚੋਣਾ ਕਹਿੰਦੀ ਏ? ਪੰਜਾਬੀ ਤਾਂ ਪੜ੍ਹੀ ਨਹੀਂ ਕਦੇ। ਇਹ ਭਗਵੰਤ ਮਾਨ ਛੁਰਾ ਗੋਪਦਾ, ਇਹ ਭਰਮ ਫੈਲਾਉਂਦਾ। ਉਹ ਪੰਜਾਬੀ ਸਿੱਖ ਲੈ ਪਹਿਲਾਂ, ਮੈਂ ਕਿਹਾ ਬੀਬਾ, ਬਾਅਦ ਚ ਗੱਲ ਕਰੀਂ ਸਾਡੇ ਨਾਲ। ਅੱਛਾ, ਹੋਰ ਦੇਖੋ, 90% ਨੌਜਵਾਨ ਮੁੰਡੇ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਇੱਕ ਮਿੰਟ ਬਾਈ ਜੀ, ਗੱਲ ਸੁਣਿਓ ਬਾਈ ਜੀ। ਉਹ ਕਹਿੰਦੇ ਪਹਿਲੀ ਵਾਰ ਹੈ ਮੁੱਖ ਮੰਤਰੀ ਨੂੰ ਬਾਈ ਜੀ ਕਹਿੰਦੇ ਆ, ਨਹੀਂ ਤਾਂ ਪਹਿਲਾਂ ਵਾਲੇ ਕਿਹੜੇ ਕਾਕਾ ਜੀ, ਰਾਜਾ ਸਾਹਿਬ, ਮਹਾਰਾਣੀ ਸਾਹਿਬਾ, ਬੀਬਾ ਜੀ। ਅੱਛਾ, ਇਹਨਾਂ ਵਾਲੀਆਂ ਬੀਬਾ ਜੀ, ਸਾਡੇ ਵਾਲੀਆਂ ਨੂੰ ਬੁਲਾਉਂਦੇ ਆ ਭੋਲੇ ਵਾਲੀ, ਗੁਰਮੇਲ ਵਾਲੀ,
ਤੇ ਬਾਈ ਵੀਰੋ, ਚੰਗੇ
ਸ਼ੇਰੇ ਵਾਲੀ, ਤੇਰੇ ਵਾਲੀ, ਮੇਰੇ ਵਾਲੀ।
ਮਜ਼ਾਕ ਵੀ ਕੀਤਾ ਤੇ ਆਪਣੀ ਗੱਲ ਵੀ ਰੱਖ ਸਾਹਿਬ ਪੂਰੀ ਸ਼ਾਨ।
ਇਹ ਬੀਬਾ ਜੀ। ਹੱਦ ਹੈ ਯਾਰ, ਇਹਨਾਂ ਦੇ ਰੁਤਬੇ ਵਾਪਸ ਲਓ ਜਦੋਂ ਹਾਰ ਗਏ। ਹੁਣ ਤੁਸੀਂ ਦੇਖੋ, ਬਠਿੰਡੇ ਦੇ ਵਿੱਚ ਪੋਸਟਰ ਲੱਗੇ ਹੋਏ ਨੇ। ਪਹਿਲਾਂ ਲਿਖਦੀ ਹੁੰਦੀ ਸੀ ਤੁਹਾਡੀ ਉਮੀਦਵਾਰ ਨੰਨ੍ਹੀ ਸ਼ਾਨ ਹਰਸਿਮਰਤ ਕੌਰ। ਹੁਣ ਕੀ ਪੋਸਟਰ ਲੱਗੇ ਹੋਏ ਨੇ? ਤੁਹਾਡੀ ਨਿਮਾਣੀ ਸੇਵਾਦਾਰ। ਆਹਾ ਹਾ ਹਾ, ਮੈਂ ਕਿਹਾ ਬੜੇ ਵੱਡੇ ਸੇਵਾਦਾਰ ਨਿਕਲੇ ਆ ਬਈ, ਹੈਂ। ਗੁਰਬਾਣੀ ਗਲੀਆਂ 'ਚ ਰੋਲਤੀ ਆ। ਕਾਹਦੀ ਸੇਵਾ ਕੀਤੀ ਤੁਸੀਂ? ਪੰਥ ਦੀ ਗੱਲ ਕਰਕੇ ਪੰਥ ਨੂੰ ਤੁਸੀਂ ਗਲੀਆਂ 'ਚ ਰੋਲਤਾ, ਰੂੜੀਆਂ 'ਚ ਰੋਲਤਾ। ਤੁਸੀਂ ਕਾਹਦੇ ਸੇਵਾਦਾਰ ਹੋ? ਸੇਵਾਦਾਰ ਨਿਮਾਣੀ ਨਾਲੇ। ਜਦੋਂ ਭਗਵੰਤ ਮਾਨ ਨੇ ਭੇਜਤਾ ਕੱਸੀਆਂ ਸੂਇਆਂ 'ਚ ਪਾਣੀ, ਉਦੋਂ ਬਾਅਦ ਆਪਣੇ ਆਪ ਨੂੰ ਲਿਖਣ ਲੱਗੀ ਨਿਮਾਣੀ, ਨਿਮਾਣੀ। ਇਹਨਾਂ ਤੇ ਤਰਸ ਤੁਰਸ ਨਾ ਕਰਿਓ, ਕਿਤੇ ਤਰਸ ਕਰ ਲਓ।
ਲੋ ਜੀ, ਮਾਨ ਸਾਹਿਬ ਇੱਥੇ ਤੱਕ ਬੋਲ ਗਏ ਕਿ ਤਰਸ ਵੀ ਨਹੀਂ ਕਰਨਾ ਤੁਸੀਂ।
ਇਹਨਾਂ ਨੇ ਆਪਣੀਆਂ ਤਿੰਨ ਪੀੜ੍ਹੀਆਂ ਖਾ ਲਈਆਂ।
ਖਾ ਲਈਆਂ। ਤੇ ਗੱਲ
ਝਾੜੂ ਵਾਲਾ ਬਟਨ ਦੱਬ ਕੇ ਨਾਲ ਥੋੜ੍ਹਾ ਜਿਹਾ ਐਂ ਵੀ ਕਰ ਦਿਓ, ਕਚੀਚੀ ਜਿਹੀ ਵੀ ਵੱਟ ਲਿਓ ਥੋੜ੍ਹੀ ਜਿਹੀ, ਵੀ ਆਹ ਚੱਕ, ਇਹਦਾ ਆਹ ਹਾਲ ਹੋਵੇ ਇਹਨਾਂ ਦਾ। ਸੋ ਤਾਂ ਕਰਕੇ ਵੀਰੋ ਤੁਹਾਡੇ ਕੋਲੇ ਆਇਆ। ਚੌਥੇ ਨੰਬਰ ਤੇ ਬਟਨ ਹੈ, ਮਸ਼ੀਨ ਦੇ ਵਿੱਚੋਂ ਦੱਬਣਾ ਬਸ। ਕੇਜਰੀਵਾਲ ਸਾਹਿਬ ਵੀ ਆ ਗਏ ਪੰਜਾਬ 'ਚ, ਹੁਸ਼ਿਆਰਪੁਰ ਨੇ, ਫਿਰੋਜ਼ਪੁਰ ਨੇ, ਬਠਿੰਡੇ ਨੇ ਅੱਜ। ਚੱਕ ਕੇ ਉਹਨਾਂ ਨੂੰ ਅੰਦਰ ਕਰਤਾ ਐਵੇਂ। ਉਹ ਜਿਹਨੇ ਸਕੂਲ ਬਣਾਏ ਮਨੀਸ਼ ਸਿਸੋਦੀਆ, ਉਹਨੂੰ ਅੰਦਰ ਕਰਤਾ। ਜਿਹਨੇ ਹਸਪਤਾਲ ਬਣਾਏ ਸਤਿੰਦਰ ਜੈਨ, ਉਹਨੂੰ ਅੰਦਰ ਕਰਤਾ। ਉਹ ਜਿਹੜਾ ਰਾਜ ਸਭਾ 'ਚ ਬੋਲਦਾ ਸੀ ਕਿ ਤੁਹਾਡੀ ਯਾਰੀ ਹੈ ਵੱਡੇ ਵੱਡੇ ਉਦਯੋਗਪਤੀਆਂ ਨਾਲ, ਸੰਜੇ ਸਿੰਘ, ਉਹਨੂੰ ਅੰਦਰ ਕਰਤਾ। ਤੇ ਕੇਜਰੀਵਾਲ ਜਿੱਥੇ ਜਾਂਦਾ ਸੀ ਸੂਪੜਾ ਸਾਫ਼ ਹੋ ਜਾਂਦਾ ਸੀ, ਉਹਨੂੰ ਅੰਦਰ ਕਰਤਾ। ਐਂ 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 ਕਰ ਲਓਗੇ ਯਾਰ ਤੁਸੀਂ? ਐਂ ਰੋਕ ਲਓਗੇ ਤੁਸੀਂ? ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦਾ ਰਸਤਾ ਆਪ ਬਣਾਉਂਦੇ ਹੁੰਦੇ ਆ ਵੀਰੋ। ਸੋ ਦਰਿਆਵਾਂ ਨੂੰ ਨੱਕੇ ਲਾਉਣ ਦੀ ਕੋਸ਼ਿਸ਼ ਕਰ ਰਿਹਾ ਮੋਦੀ। ਸੋ ਇਸ ਕਰਕੇ ਤੁਸੀਂ ਦੇਖ ਲਓ, ਜਿਹੜੀ ਹਿੰਦੀ ਹੈ, ਹਿੰਦੀ ਭਾਸ਼ਾ, ਉਹਦਾ ਮੂਲ ਜਿਹੜੇ ਉਹ ਆਰਗੈਨਿਕ 1.5 ਲੱਖ ਲਫ਼ਜ਼ ਹੈ, ਸ਼ਬਦ। ਫਿਰ ਭਾਸ਼ਾਵਾਂ ਇਧਰੋਂ ਉਧਰੋਂ ਅਡਾਪਟ ਕਰਦੀਆਂ ਨੇ, ਸੰਸਕ੍ਰਿਤ ਚੋਂ, ਇਧਰੋਂ ਫਾਰਸੀ ਚੋਂ, ਉਰਦੂ ਚੋਂ, ਕਰ ਕਰਾ ਕੇ 6 ਲੱਖ ਲਫ਼ਜ਼ ਬਣਦਾ ਹਿੰਦੀ ਕੋਲੇ। ਧਿਆਨ ਨਾਲ ਸੁਣਿਓ ਗੱਲ ਇਹ, ਹਿੰਦੀ ਕੋਲੇ 6 ਲੱਖ ਸ਼ਬਦ ਹੈ, ਪਰ ਮੋਦੀ ਕੋਲੇ 10 ਹੀ ਹੈ ਬਸ। ਹਰੇਕ ਵੋਟਾਂ ਵੇਲੇ ਉਹੀ ਵਰਤਦਾ ਉਹ, ਹਿੰਦੁਸਤਾਨ, ਪਾਕਿਸਤਾਨ, ਸ਼ਮਸ਼ਾਨ, ਕਬਰਸਤਾਨ, ਗਾਏ, ਭੈਂਸ, ਬੱਕਰੀ, ਮਟਨ, ਮਛਲੀ, ਮੰਗਲਸੂਤਰ, ਬਸ। ਉਹ ਪ੍ਰਧਾਨ ਮੰਤਰੀ ਜੀ, 10 ਸਾਲਾਂ 'ਚ ਕੋਈ ਸਕੂਲ ਹੀ ਗਿਣਾ ਦਿਓ, ਉਹ ਕੋਈ ਹਸਪਤਾਲ ਗਿਣਾ ਦਿਓ, ਉਹ ਕੋਈ ਬਿਜਲੀ ਬੁਜਲੀ ਫ੍ਰੀ ਦਿੱਤੇ, ਕੋਈ ਨੌਕਰੀ ਗਿਣਾ ਦਿਓ। ਨਾ, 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 ਨਾ। ਇਹ ਕਹਿੰਦੇ, ये इंडी गठबंधन वाले अगर आ गए तो आपकी तीन बकरियों में से दो बकरियां ले जाएंगे।
ਲੋ ਜੀ, ਮੋਦੀ ਸਾਹਿਬ ਦੀ ਪੂਰੀ ਪੂਰੀ ਉਹਨਾਂ ਨੇ ਨਕਲ ਲਾਤੀ ਹੈ।
दो भैंसों में से एक भैंस ले जाएंगे।
ਲੋਕੀ ਵੀ ਹੱਸਦੇ ਪਏ ਆ ਸਾਰੀ ਗੱਲ ਸੁਣ ਕੇ।
अगर आपके पास चप्पल का जोड़ा है, एक चप्पल ले जाएंगे। अगर आपके पास साइकिल है, उसका पैडल ले जाएंगे। ਲੈ, ਇਹ ਪ੍ਰਧਾਨ ਮੰਤਰੀ ਦੇ ਕਰਨ ਵਾਲੀਆਂ ਗੱਲਾਂ ਯਾਰ, ਇਹ ਤਾਂ ਸਰਪੰਚਾਂ ਕੋਲੇ ਵੀ ਨਹੀਂ ਆਉਂਦੇ ਮਸਲੇ ਇਹੋ ਜਿਹੇ। ਆਹ ਹਾਲਤ ਆ। ਕੀ ਕਰੀਏ ਦੱਸੋ? ਰੋਜ਼ ਕਿਤੇ ਨਾ ਕਿਤੇ ਜਾ ਕੇ ਉੱਥੇ ਝੂਠ ਬੋਲੀ ਜਾਂਦਾ ਹੁੰਦਾ। ਹਰੇਕ ਥਾਂ ਤੇ ਕਹਿ ਦਿੰਦਾ, "यहाँ से मेरा पुराना नाता है।" ਹੱਦ ਹੈ। ਸੋ ਇਹਨਾਂ ਦੀ ਗੱਲ ਨਾ ਸੁਣਿਓ। ਬਾਕੀ ਪਾਰਟੀਆਂ ਕੰਮ ਕਰਦੀਆਂ ਹੁੰਦੀਆਂ, ਆਪਣੇ ਕੋਲੇ ਸਰਕਾਰ ਹੈ, ਸਰਕਾਰ ਦੇ ਨਾਲ ਚੱਲੋ, ਮੇਰੇ ਹੱਥ ਮਜ਼ਬੂਤ ਹੋ ਜਾਣਗੇ ਤਾਂ ਮੈਂ ਬਹੁਤ ਫ੍ਰੀ ਮਾਈਂਡ ਹੋ ਕੇ ਕੰਮ ਕਰੂੰਗਾ। ਖਡੂਰ ਸਾਹਿਬ ਵਾਸਤੇ, ਸੁਲਤਾਨਪੁਰ ਵਾਸਤੇ, ਕਪੂਰਥਲੇ ਵਾਸਤੇ ਬਹੁਤ ਸਾਰੇ ਮਸਲੇ ਪਏ ਨੇ। ਕੰਮ ਕਰਨਾ ਮੇਰਾ ਕੰਮ ਹੈ। ਤੁਹਾਡਾ ਕੰਮ 1 ਤਰੀਕ ਨੂੰ ਖਤਮ, ਮੇਰਾ ਕੰਮ 1 ਤਰੀਕ ਨੂੰ ਸ਼ੁਰੂ। ਇੰਨਾ ਕੁ ਹੈ ਬਸ।
ਕਦੇ ਕੋਈ ਸਕੂਲ ਠੀਕ ਕੀਤਾ? ਕੋਈ ਹਸਪਤਾਲ ਠੀਕ ਕੀਤਾ? ਆ ਬਿਜਲੀ ਹੁਣ ਕਿਵੇਂ ਫ੍ਰੀ ਆਉਂਦੀ ਹੈ ਬਈ? ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਹੁਣ ਕਿਵੇਂ ਫ੍ਰੀ ਆਉਂਦੀ ਹੈ? ਨੀਅਤ ਸਾਫ਼ ਹੈ, ਇਮਾਨਦਾਰੀ ਹੈ। ਆ ਗੋਇੰਦਵਾਲ ਵਾਲਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ, ਹੁਣ ਇੰਡਸਟਰੀ ਵਾਲੀ ਬਿਜਲੀ ਸਸਤੀ ਕਰੂੰ, ਦੇਖਿਓ। ਇੰਡਸਟਰੀ ਆਊ ਇੱਥੇ ਤਾਂ ਤੁਹਾਡੇ ਧੀਆਂ ਪੁੱਤਾਂ ਨੂੰ ਕੰਮ ਮਿਲੂਗਾ ਇੱਥੇ ਹੀ, ਬਾਹਰ ਜਾਣ ਦੀ ਲੋੜ ਨਹੀਂ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਹੁਣ ਤੱਕ ਆਪਦਾ ਘਰ ਭਰਿਆ ਬਸ, ਆਪਦੇ ਧੀਆਂ ਪੁੱਤ ਹੀ ਨਹੀਂ ਠੀਕ ਆਉਂਦੇ ਨਾ ਤੋਂ, ਉਹਨਾਂ ਦੇ ਰੋਣੇ ਨਹੀਂ ਮੁੱਕਦੇ, ਆਮ ਲੋਕਾਂ ਦੀ ਕਦੋਂ ਵਾਰੀ ਆਊਗੀ? ਐਸੇ ਗੱਲ ਤੋਂ ਦੁਖੀ ਨੇ ਕਿ ਆਮ ਲੋਕਾਂ ਦਾ ਮੁੰਡਾ, ਆਮ ਘਰਾਂ ਦਾ ਪੁੱਤ, ਮਹਿੰਦਰ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ? ਪਹਿਲਾਂ ਕਹਿੰਦੇ ਸੀ ਇਹ ਬਣਦਾ ਨਹੀਂ, ਬਣ ਗਏ। ਫਿਰ ਕਹਿੰਦੇ ਬਿਜਲੀ ਨਹੀਂ ਫ੍ਰੀ ਕਰ ਸਕਦਾ, ਕਰਤੀ। ਫਿਰ ਕਹਿੰਦੇ 6 ਮਹੀਨੇ ਨਹੀਂ ਚੱਲਦੀ ਸਰਕਾਰ, ਚੱਲ ਗਈ। ਫਿਰ ਕਹਿੰਦੇ ਸਾਲ ਨਹੀਂ ਕੱਟਦੇ, ਸਾਲ ਵੀ ਕੱਟ ਲਿਆ। ਫਿਰ ਕਹਿੰਦੇ ਨੌਕਰੀਆਂ ਨਹੀਂ ਦੇ ਸਕਦੇ, ਨੌਕਰੀਆਂ ਦੇਤੀਆਂ। ਫਿਰ ਕਹਿੰਦੇ ਰਾਸ਼ਨ ਨਹੀਂ ਇਹ ਡੋਰ ਟੂ ਡੋਰ, ਉਹ ਵੀ ਕਰਤਾ। ਫਿਰ ਕਹਿੰਦੇ 2 ਸਾਲ ਮੁਸ਼ਕਲ ਹੈ, 2 ਸਾਲ ਵੀ ਹੋ ਗਏ। ਇਹ ਤਾਂ ਵੀਰੋ ਐਂ ਕਰੀ ਜਾਣਗੇ ਅਗਲੇ 15-20 ਸਾਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਗਰਮੀ 'ਚ ਇੱਥੇ ਆਏ ਹੋ ਔਰ ਪਿਆਰ ਸਤਿਕਾਰ ਨਾਲ ਸੁਣਿਆ ਤੇ ਫਰਮਾਇਸ਼ ਪੂਰੀ ਕਰ ਦੇਣਾ ਮੈਂ ਕੋਈ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਹਿਰਾਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਹੈ। ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ, ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ, ਪਰ ਹੈਗੇ ਅਸੀਂ ਭੁੱਖੜ ਵੇ। ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ, ਪਰ ਹੈਗੇ ਅਸੀਂ ਭੁੱਖੜ ਵੇ। ਲੈ ਕੱਲ੍ਹ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ।
ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ। ਹੌਲੀ ਜਾਇਓ, ਆਰਾਮ ਨਾਲ ਜਾਇਓ, ਕਿਉਂਕਿ ਬਜ਼ੁਰਗ ਵੀ ਨੇ, ਬੱਚੇ ਵੀ ਨੇ, ਮਾਵਾਂ ਵੀ ਨੇ। ਸਾਰੀ ਜ਼ਿੰਦਗੀ ਯਾਦ ਰੱਖੂੰਗਾ। ਜ਼ਿੰਦਾਬਾਦ ਰਹੋ, ਆਬਾਦ ਰਹੋ।